ਆਹ ਮੰਨ ਕੇ ਚੱਲੋ ਇੱਕ ਬੰਦਾ ਜੋ ਕਿ ਧਰਤੀ ਦੇ ਉੱਪਰ ਖੜਾ ਆਹ, ਧਰਤੀ ਤੇ ਉਹਦੇ ਪੈਰ ਲੱਗੇ ਹੋਏ ਆ ਤੇ ਆਹ ਵਾਲਾ ਹੱਥ ਉਹਦਾ ਬਿਜਲੀ ਦੇ ਸੰਪਰਕ ਦੇ ਵਿੱਚ ਆਇਆ ਤੇ ਨਾਲ ਦੀ ਨਾਲ ਹੀ ਪਾਵਰ ਸਪਲਾਈ ਬੰਦ।
ਓ ਚੱਲ ਓ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਈ।
ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਆਹ ਵਾਲਾ ਪਲੱਗ ਵਰਤਣ ਲੱਗ ਗਏ ਤਾਂ ਤੁਹਾਨੂੰ ਕਦੇ ਵੀ ਜ਼ਿੰਦਗੀ ਭਰ ਬਿਜਲੀ ਦਾ ਝਟਕਾ ਨਹੀਂ ਲੱਗੂਗਾ ਜੀ, ਕਿਉਂਕਿ ਇਹ ਵਾਲਾ ਪਲੱਗ ਤੁਹਾਨੂੰ ਬਿਜਲੀ ਦੇ ਸੰਪਰਕ ਦੇ ਵਿੱਚ ਆਉਣ ਸਾਰ ਹੀ ਕੱਟ ਕਰ ਦਿੰਦਾ, ਯਾਨੀ ਕਿ ਬਿਜਲੀ ਦੇ ਨਾਲੋਂ ਸੰਪਰਕ ਤੋੜ ਦਿੰਦਾ ਜੀ। ਇਸ ਦਾ ਨਾਮ ਹੈਗਾ PRCD plug. ਅੱਜ ਆਪਾਂ ਇਹਦੇ ਬਾਰੇ ਜਾਣਾਂਗੇ ਜੀ। ਬਿਜਲੀ ਦੇ ਕਰੰਟ ਤੋਂ ਬਚਣ ਦੇ ਲਈ ਆਪਾਂ ਆਪਣੇ ਘਰ ਦੇ ਵਿੱਚ ELCB ਜਾਂ RCCB ਵੀ ਲਗਾਉਂਦੇ ਆ। ਇਹ RCCB ਹੋਵੇ, ELCB ਹੋਵੇ ਜਾਂ PRCD ਹੋਵੇ, ਨਾਮ ਤਿੰਨਾਂ ਦੇ ਅਲੱਗ-ਅਲੱਗ ਆ, ਕੰਮ ਕਰਨ ਦਾ ਤਰੀਕਾ ਤਿੰਨਾਂ ਦਾ ਇੱਕ ਆ ਜੀ। ਇਸ ਦੀ ਫੁੱਲ ਫਾਰਮ ਹੈ ਜੀ ਪੋਰਟੇਬਲ ਰੈਜ਼ੀਡਿਊਲ ਕਰੰਟ ਡਿਵਾਈਸ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਜੀ RCCB, ਇਹਦੀ ਫੁੱਲ ਫਾਰਮ ਹੈਗੀ ਹੈ ਜੀ ਰੈਜ਼ੀਡਿਊਲ ਕਰੰਟ ਸਰਕਟ ਬ੍ਰੇਕਰ। ਜੇ ਆਪਾਂ ਗੱਲ ਕਰਦੇ ਹਾਂ ELCB ਦੀ, ਉਸ ਨੂੰ ਕਿਹਾ ਜਾਂਦਾ ਜੀ ਅਰਥ ਲੀਕੇਜ ਸਰਕਟ ਬ੍ਰੇਕਰ। ਕੰਮ ਤਿੰਨਾਂ ਦਾ ਇੱਕ ਹੀ ਆ ਜੀ। ਹੁਣ ਜੇਕਰ ਆਪਾਂ ਆਪਣੇ ਘਰ ਦੇ ਵਿੱਚ ਆਹ ਵਾਲਾ ਲਗਾਉਣੇ ਆ, ਇਹ ਪੂਰੇ ਆਪਣੇ ਘਰ ਦੀ ਸਪਲਾਈ ਤੇ ਲੱਗ ਜਾਂਦਾ। ਇਹ ਵਾਲਾ ਹੈਗਾ ਜੀ 63 ਐਂਪੀਅਰ ਦਾ ਤੇ 30 ਮਿਲੀ ਐਂਪੀਅਰ। ਜਿਹੜਾ ਇਹ ਵਾਲਾ ਹੈਗਾ ਜੀ 16 ਐਂਪੀਅਰ 30 ਮਿਲੀ ਐਂਪੀਅਰ। ਜਿਹੜਾ 30 ਮਿਲੀ ਐਂਪੀਅਰ ਆ, ਇਹ ਹੀ ਕਿਸੇ ਵੀ RCCB ਦਾ ਮੇਨ ਪੁਆਇੰਟ ਹੁੰਦਾ। ਇੱਕ ਇਹਦੇ ਵਿੱਚ ਆਉਂਦਾ ਜੀ 100 ਮਿਲੀ ਐਂਪੀਅਰ ਦਾ। 100 ਮਿਲੀ ਐਂਪੀਅਰ ਦੇ ਵਿੱਚ ਤੁਹਾਨੂੰ ਝਟਕਾ ਥੋੜਾ ਜਿਹਾ ਵੱਧ ਲੱਗੂਗਾ, ਪਰ ਉਹ ਵਾਰ-ਵਾਰ ਨਹੀਂ ਡਿੱਗੂਗਾ। ਅਸਲ ਦੇ ਵਿੱਚ ਇਹ ਵਾਲੇ ਬਹੁਤ ਲੋਕਾਂ ਨੇ ਲਗਾਏ ਸੀ, ਪਰ ਕੁਛ ਨਾ ਕੁਛ ਆਪਣੇ ਘਰ ਦੇ ਵਿੱਚ ਮੰਨ ਕੇ ਚਲੋ ਕੋਈ ਟੁੱਲੂ ਪੰਪ, ਉਹ ਅਰਥ ਲੀਕੇਜ ਹੋ ਗਿਆ, ਕੋਈ ਛੱਤ ਵਾਲਾ ਪੱਖਾ ਅਰਥ ਲੀਕੇਜ ਹੋ ਗਿਆ, ਜਾਂ ਕਈ ਵਾਰੀ ਆਪਣੀ ਵਾਇਰਿੰਗ ਆ ਉਹ ਲੀਕੇਜ ਹੋ ਜਾਂਦੀ ਆ, ਜਿਸ ਦੇ ਕਰਕੇ ਆਪਣਾ ਜਿਹੜਾ ਘਰ ਦੀ ਪੂਰੀ ਸਪਲਾਈ ਆ ਉਹ ਇਹ ਆਫ ਕਰ ਦਿੰਦਾ ਜੀ। ਇਹ ਯਾਨੀ ਕਿ ਤਾਂ ਕਰਕੇ ਲੋਕਾਂ ਨੇ ਉਤਾਰ ਕੇ ਸੁੱਟ ਦਿੱਤੇ ਜੀ। ਜਿਹੜੀ ਆਹ ਵਾਲੀ ਚੀਜ਼ ਹੈ, ਮੇਰੇ ਬਹੁਤ ਮਨਪਸੰਦ ਆਈ ਆ, ਕਿਉਂਕਿ ਇਹਨੂੰ ਤੁਸੀਂ ਇੱਕ ਇੱਕ ਚੀਜ਼ ਤੇ ਲਗਾ ਸਕਦੇ ਆ। ਜਿਵੇਂ ਕਿ ਆਪਣੇ ਘਰ ਦੇ ਵਿੱਚ ਗੀਜ਼ਰ ਲੱਗਾ ਹੁੰਦਾ, ਕਿਉਂਕਿ ਆਪਾਂ ਸਿੱਧਾ ਉਹਦੇ ਸੰਪਰਕ ਦੇ ਵਿੱਚ ਆਉਂਦੇ ਆ, ਤੁਸੀਂ ਗੀਜ਼ਰ ਤੇ ਲਗਾ ਸਕਦੇ ਹੋ। ਇੱਥੇ ਜਿਹੜਾ ਪਾਵਰ ਪਲੱਗ ਆ 16 ਐਂਪੀਅਰ ਦਾ, ਉਹਦੀਆਂ ਤਾਰਾਂ ਇੱਥੇ ਤੁਸੀਂ ਲਗਾ ਸਕਦੇ ਹੋ ਗੀਜ਼ਰ ਦੀਆਂ ਸਿੱਧੀਆਂ ਇਹਦੇ ਵਿੱਚ। ਕਿਸੇ ਕਿਸੇ ਕੰਪਨੀ ਦੇ ਗੀਜ਼ਰ ਦੇ ਵਿੱਚ ਆਉਂਦਾ ਵੀ ਆ, ਜਿਹਦੇ ਵਿੱਚ ਆਹ ਚੀਜ਼ ਬਣੀ ਹੋਈ ਆ ਨਾ, ਠੀਕ ਹੈ ਜੀ, ਆਹ ਦੋ ਪੁਆਇੰਟ, ਉਹਦੇ ਵਿੱਚ ਇਹ ਆਉਂਦਾ ਵੀ ਹੁੰਦਾ। ਉਸ ਤੋਂ ਬਾਅਦ ਫਰਿੱਜ ਹੋ ਗਈ, ਵਾਸ਼ਿੰਗ ਮਸ਼ੀਨ ਹੋ ਗਈ, ਮਾਈਕ੍ਰੋਵੇਵ ਹੋ ਗਿਆ, ਜਾਂ ਇਕੱਲਾ ਓਵਨ ਹੋ ਜਾਂਦਾ। ਜਿਹੜੀ ਚੀਜ਼ ਨੂੰ ਤੁਸੀਂ ਸਿੱਧਾ ਹੱਥ ਲਗਾਉਂਦੇ ਆ, ਬਿਜਲੀ ਵਾਲੀ ਚੀਜ਼ ਨੂੰ, ਉੱਥੇ ਤੁਸੀਂ ਇਹਨੂੰ ਲਗਾ ਸਕਦੇ ਹੋ। ਆਪਣੇ ਪਿੰਡਾਂ ਦੇ ਵਿੱਚ ਘਰ ਘਰ ਦੇ ਵਿੱਚ ਜਿੰਨੇ ਵੀ ਟੋਕੇ ਆ, ਪੱਠੇ ਕੁਤਰਨ ਵਾਲੀਆਂ ਮਸ਼ੀਨਾਂ, ਉਹਦੇ ਉੱਪਰ ਮੋਟਰਾਂ ਲਗਾਈਆਂ ਜੀ 2-2 HP ਦੀਆਂ, ਤੇ ਅਕਸਰ ਹੀ ਬਹੁਤ ਹਾਦਸੇ ਹੁੰਦੇ ਆ। ਉੱਥੇ ਵੀ ਤੁਸੀਂ ਇਹਨੂੰ ਲਗਾ ਸਕਦੇ ਹੋ। ਸਪੈਸ਼ਲ ਉਹ 'ਤੇ ਲਗਾ ਦਿਓ, ਪਾਵਰ ਪਲੱਗ ਲਗਾ ਲਓ, 2 HP ਦੀ ਮੋਟਰ ਹੁੰਦੀ ਆ, ਉਹਦੇ ਤੇ ਆਹ ਵਾਲਾ ਪਲੱਗ ਲਗਾ ਦਿਓ। ਬਾਈ ਚਾਂਸ ਰੱਬ ਨਾ ਕਰੇ ਕਿਤੇ ਕੋਈ ਕਰੰਟ ਲੀਕੇਜ ਹੁੰਦਾ, ਅਰਥ ਲੀਕੇਜ ਹੁੰਦੀ ਆ, ਤੇ ਤੁਹਾਡੀ ਇਹ ਜਾਨ ਸਿੱਧੀ ਸਿੱਧੀ ਬਚਾਊਗਾ ਜੀ। ਜਾਂ ਕਈ ਵਾਰੀ ਆਪਣੇ ਬਗੀਚੀ ਲਗਾਈ ਹੁੰਦੀ ਆ ਤੇ ਉਹਦੇ ਵਿੱਚ ਘਾਹ ਕੱਟਣ ਵਾਲੀ ਮਸ਼ੀਨ ਹੁੰਦੀ ਆ, ਉਹਦੇ 'ਚ ਤੁਸੀਂ ਲਗਾ ਸਕਦੇ ਆ। ਜਾਂ ਤੁਸੀਂ ਇਉਂ ਕਹਿ ਲਓ ਮੋਟਾ ਮੋਟਾ ਵੀ ਕੋਈ ਵੀ ਚੀਜ਼ ਅਜਿਹੀ ਜਿਹਨੂੰ ਤੁਸੀਂ ਸਿੱਧਾ ਹੱਥ ਦੇ ਵਿੱਚ ਫੜਦੇ ਆ, ਬਿਜਲੀ ਵਾਲੀ, ਉਹਦੇ ਤੇ ਤੁਸੀਂ ਇਹ ਲਗਾ ਲਓ, ਤੁਸੀਂ ਸੇਫ ਰਹੋਗੇ। ਇਹਦਾ ਕੰਮ ਕਰਨ ਦਾ ਤਰੀਕਾ ਕੀ ਆ, ਉਹ ਵੀ ਮੈਂ ਤੁਹਾਨੂੰ ਇੱਥੇ ਦਿਖਾਉਣਾ ਜੀ। ਲਓ ਜੀ, ਪ੍ਰੈਕਟੀਕਲ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਾਂ ਇਹਦੇ ਬਾਰੇ ਜਾਣ ਲਈਏ ਕਿ ਕੰਮ ਕਿਸ ਤਰ੍ਹਾਂ ਕਰਦਾ ਇਹ, ਆਪਾਂ ਨੂੰ ਕਿਸ ਤਰ੍ਹਾਂ ਇਹ ਬਚਾਉਂਦਾ। ਆਹ ਦੇਖੋ ਜੀ, ਆਪਾਂ ਪਲੱਗ ਲਗਾ ਦਿੱਤਾ। ਪਲੱਗ ਤੋਂ ਬਾਅਦ ਆਪਾਂ ਦੋ ਤਾਰਾਂ ਪਾ ਕੇ ਇਹਦੇ ਉੱਪਰ ਲੋਡ ਪਾ ਦਿੱਤਾ। ਮੈਂ ਇੱਥੇ ਬਲਬ ਦਿਖਾਉਣ ਵਜੋਂ ਲਗਾਇਆ, ਲੋਡ ਕੋਈ ਵੀ ਹੋ ਸਕਦਾ, ਸਾਰਿਆਂ ਤੇ ਕੰਮ ਕਰਨ ਦਾ ਇਹਦਾ ਤਰੀਕਾ ਇੱਕ ਹੀ ਰਹੂਗਾ। ਹੁਣ ਹੋਵੇਗਾ ਕੀ ਕਿ ਜਿਵੇਂ ਹੀ ਆਪਾਂ ਇੱਥੋਂ ਸਪਲਾਈ ਦਿੱਤੀ ਤੇ ਮੰਨ ਕੇ ਚੱਲੋ ਵੀ ਇਹਦੇ ਵਿੱਚ ਦੀ 1 ਐਂਪੀਅਰ ਕਰੰਟ ਨਿਕਲ ਰਿਹਾ। ਚਲੋ ਮੈਂ ਇੱਥੇ 1 ਐਂਪੀਅਰ ਨੂੰ ਨਾ 1000 ਮਿਲੀ ਐਂਪੀਅਰ ਲਿਖ ਦਿੰਦਾ, ਕਿਉਂਕਿ ਸੌਖਾ ਰਹੂਗਾ ਸਮਝਣ ਦੇ ਵਿੱਚ। ਤੇ ਵਾਪਸ ਜਿਹੜਾ 1000 ਮਿਲੀ ਐਂਪੀਅਰ ਹੀ ਆ, ਨਿਊਟਰਲ ਦੇ ਰਾਹੀਂ ਆਪਾਂ ਕਹਿ ਸਕਦੇ ਹਾਂ ਵੀ ਚਲੋ ਵਾਪਸ ਆ ਰਿਹਾ। ਹੁਣ ਬਾਈ ਚਾਂਸ ਮੇਰਾ ਇੱਥੇ ਹੋ ਗਿਆ ਜੀ ਫੇਜ ਨੂੰ ਹੱਥ ਟੱਚ ਤੇ ਮੈਨੂੰ ਕਰੰਟ ਲੱਗੂਗਾ। ਕਰੰਟ ਆਪਾਂ ਨੂੰ ਉਦੋਂ ਲੱਗਦਾ ਹੁੰਦਾ ਜਦੋਂ ਆਪਾਂ ਧਰਤੀ ਦੇ ਸੰਪਰਕ ਦੇ ਵਿੱਚ ਆਉਣੇ ਆ, ਠੀਕ ਆ ਜੀ। ਧਰਤੀ ਨੂੰ ਆਪਾਂ ਅਰਥ ਵੀ ਕਹਿ ਦਿੰਦੇ ਆ। ਤੇ ਇਹ ਹੀ ਜਿਹੜਾ ਕਰੰਟ ਆ ਜਦੋਂ ਆਪਣੇ ਸਰੀਰ ਦੇ ਵਿੱਚ ਦੀ ਨਿਕਲਦਾ, ਉਹਨੂੰ ਅਰਥ ਲੀਕੇਜ ਕਹਿ ਦਿੰਦੇ ਆ। ਹੁਣ ਜਿਹੜਾ ਇੱਥੇ 1000 ਮਿਲੀ ਐਂਪੀਅਰ ਦਾ ਕਰੰਟ ਇਸ ਤਾਰ ਦੇ ਵਿੱਚ ਦੀ ਜਾ ਰਿਹਾ ਸੀ, ਉਹ ਕੀ ਹੋਊਗਾ ਕਿ ਅਨਬੈਲੈਂਸ ਹੋ ਗਿਆ। ਅਨਬੈਲੈਂਸ ਕਿਵੇਂ? ਕਿਉਂਕਿ 1000 ਮਿਲੀ ਐਂਪੀਅਰ ਇੱਥੋਂ ਦੀ ਜਾ ਕੇ ਬਲਬ ਵਿੱਚ ਦੀ ਹੁੰਦਾ, ਵਾਪਸ ਡਿਵਾਈਸ ਤੱਕ, ਪਲੱਗ ਤੱਕ 1000 ਮਿਲੀ ਐਂਪੀਅਰ ਹੀ ਪਹੁੰਚਣਾ ਚਾਹੀਦਾ। ਲੇਕਿਨ ਜਿਵੇਂ ਹੀ ਹੁਣ ਮੈਂ ਇਹਨੂੰ ਤਾਰ ਨੂੰ ਹੱਥ ਲਾਇਆ, ਕੁਛ ਕਰੰਟ ਮੇਰੇ ਵਿੱਚ ਆ ਗਿਆ, ਜਿਹੜਾ ਕਰੰਟ ਸੀਗਾ ਉਹ ਅਨਬੈਲੈਂਸ ਹੋ ਗਿਆ। ਮੰਨ ਕੇ ਚੱਲੋ ਮੇਰੇ ਸਰੀਰ ਦੇ ਵਿੱਚ ਦੀ 30 ਮਿਲੀ ਐਂਪੀਅਰ ਦਾ ਕਰੰਟ ਨਿਕਲਿਆ, ਜਿਹੜਾ ਕਿ ਇਹ ਪਲੱਗ ਹੁੰਦਾ ਹਨਾ। ਜਦੋਂ ਮੇਰੇ ਵਿੱਚ ਦੀ 30 ਮਿਲੀ ਐਂਪੀਅਰ ਨਿਕਲਿਆ, ਹੁਣ ਜਿਹੜਾ ਇੱਥੇ ਜਾ ਰਿਹਾ ਸੀ 1000 ਮਿਲੀ ਐਂਪੀਅਰ, ਇਹ ਰਹਿ ਗਿਆ ਜੀ 970 ਮਿਲੀ ਐਂਪੀਅਰ। ਇੱਥੋਂ ਫੇਜ ਦੇ ਵਿੱਚ 1000 ਆ ਰਿਹਾ ਤੇ ਵਾਪਸ ਜਾ ਰਿਹਾ ਜੀ 970। ਜਿਵੇਂ ਹੀ ਅਨਬੈਲੈਂਸ ਹੁੰਦਾ, ਇਹਦੀ ਕੰਮ ਕਰਨ ਦੀ ਪ੍ਰਕਿਰਿਆ ਇੰਨੀ ਕੁ ਤੇਜ਼ ਆ, ਨਾਲ ਦੀ ਨਾਲ ਹੀ ਇਹਨੇ ਅੰਦਰੋਂ ਕੱਟ ਕਰਵਾ ਦੇਣਾ। ਬਸ ਜਿਵੇਂ 30 ਮਿਲੀ ਐਂਪੀਅਰ ਆਪਾਂ ਇਉਂ ਕਹਿ ਸਕਦੇ ਵੀ ਇੰਨਾ ਕੁ ਘੱਟ ਕਰੰਟ ਹੁੰਦਾ ਕਿ ਤੁਹਾਨੂੰ ਝਟਕਾ ਵੀ ਨਹੀਂ ਲੱਗਣਾ, ਮਾੜਾ ਜਿਹਾ ਮਹਿਸੂਸ ਹੋਊਗਾ ਵੀ ਝਟਕਾ ਲੱਗਾ, ਨਾਲ ਦੀ ਨਾਲ ਹੀ ਜਿਹੜਾ ਤੁਹਾਡਾ ਸਰਕਟ ਬ੍ਰੇਕਰ ਆ ਉਹ ਬੰਦ ਹੋ ਜਾਊ। ਬਸ ਇਹਦਾ ਆਹੀ ਕੰਮ ਕਰਨ ਦਾ ਤਰੀਕਾ। ਤੇ ਮੈਂ ਥੋੜ੍ਹਾ ਇਹਨੂੰ ਤੁਹਾਨੂੰ ਖੋਲ ਕੇ ਦਿਖਾਉਣਾ ਕਿ ਇਹਦੇ ਅੰਦਰ ਹੁੰਦਾ ਕੀ ਆ। ਇੱਥੇ ਤਾਂ ਤਾਰਾਂ ਲੱਗ ਗਈਆਂ ਜੀ, ਲਾਈਨ, ਅਰਥ ਤੇ ਨਿਊਟਰਲ, ਠੀਕ ਆ ਜੀ। ਜੇ ਤੁਹਾਡੇ ਘਰ ਦੇ ਵਿੱਚ ਅਰਥ ਲੱਗਾ ਤੇ ਅਰਥ ਵੀ ਇਹਨੂੰ ਲਾਜ਼ਮੀ ਲਗਾਓ, ਕਿਉਂਕਿ ਉਹਦੇ ਨਾਲ ਤੁਹਾਡੀ ਹੋਰ ਸੇਫਟੀ ਹੁੰਦੀ ਆ ਜੀ। ਇਹਦੇ ਅੰਦਰ ਇਹ ਛੋਟਾ ਜਿਹਾ ਇਲੈਕਟ੍ਰੋਨਿਕ ਦਾ ਸਰਕਟ ਲੱਗਾ, ਇੱਕ ਇਹਦੇ ਵਿੱਚ IC ਲੱਗਾ ਹੋਇਆ ਤੇ ਕੁਝ ਕੰਪੋਨੈਂਟ ਲੱਗੇ ਹੋਏ ਆ, ਤੇ ਇੱਕ ਮੇਨ ਚੀਜ਼ ਆ ਜੀ ਇਹਦੇ ਵਿੱਚ ਲੱਗਾ ਹੋਇਆ ਕੰਟੈਕਟਰ, ਜਿਹਨੂੰ ਆਪਾਂ ਰਿਲੇ ਕਹਿ ਦਿੰਦੇ ਆ। ਜਿਵੇਂ ਹੀ ਐਂਪੀਅਰ ਅਨਬੈਲੈਂਸ ਹੁੰਦੇ ਆ ਤੇ ਨਾਲ ਦੀ ਨਾਲ ਹੀ ਜਿਹੜਾ ਕੰਟੈਕਟਰ ਆ ਜੀ ਉਹ ਆਫ ਹੋ ਜਾਂਦਾ। ਮੈਂ ਤੁਹਾਨੂੰ ਇੱਥੇ ਪੁਆਇੰਟ ਦਿਖਾਉਣਾ, ਆਹ ਵਾਲਾ ਪੁਆਇੰਟ ਆ ਜੀ, ਇਹ ਦੋਨਾਂ ਪਾਸਿਆਂ ਦਾ ਫੇਜ ਤੇ ਨਿਊਟਰਲ ਬੰਦ ਕਰਦਾ, ਯਾਨੀ ਕਿ ਮੇਨ ਸਵਿਚ ਦੀ ਤਰ੍ਹਾਂ ਇਹ ਕੰਮ ਕਰਦਾ। ਆਹੀ ਇਹਦੇ ਵਿੱਚ ਹੁੰਦਾ ਤੇ ਆਹੀ ਇਹਦਾ ਕੰਮ ਕਰਨ ਦਾ ਤਰੀਕਾ ਜੀ। ਤੇ ਆਜੋ ਪ੍ਰੈਕਟੀਕਲ ਕਰੀਏ ਹੁਣ ਆਪਾਂ। ਮੈਂ ਨਾ ਇੱਥੇ ਇਹਨੂੰ ਲਗਾਉਣ ਲੱਗਾ। ਅਸਲ ਦੇ ਵਿੱਚ ਇਹ 16 ਐਂਪੀਅਰ ਦਾ ਹੁੰਦਾ, ਜਿਹਨੂੰ ਆਪਾਂ ਪਾਵਰ ਪਲੱਗ ਕਹਿ ਦਿੰਦੇ ਆ। ਆਹ ਆਪਣਾ ਹੁੰਦਾ ਜੀ 6 ਐਂਪੀਅਰ ਦਾ ਪਲੱਗ।
ਇੱਕ ਅਡਾਪਟਰ ਆਉਂਦਾ ਐਮਰਜੈਂਸੀ ਦੇ ਵਿੱਚ ਵਰਤਣ ਨੂੰ 6 ਐਂਪੀਅਰ ਤੋਂ 16 ਐਂਪੀਅਰ, ਉਹ ਮੈਂ ਇੱਥੇ ਰਸਤੇ ਦੇ ਵਿੱਚ ਵਰਤ ਰਿਹਾ ਜੀ। ਕੋਸ਼ਿਸ਼ ਕਰਿਓ ਕਿ ਤੁਸੀਂ ਜਿੱਥੇ ਵੀ ਇਹ ਲੱਗਾ ਹੋਵੇ ਉੱਥੇ 16 ਐਂਪੀਅਰ ਦਾ ਹੀ ਪਲੱਗ ਵਰਤਿਓ ਜੀ। ਇੱਥੇ ਤੁਸੀਂ ਵੇਖ ਸਕਦੇ ਹੋ ਜੀ, ਆਹ ਵਾਲੀ ਜਿਹੜੀ LED light ਆ ਪਾਵਰ ਵਾਲੀ, ਇਹ ਆਨ ਆ। ਹੁਣ ਮੈਂ ਕੀ ਕਰੂੰਗਾ ਕਿ ਇੱਕ ਵਾਰੀ ਬੰਦ ਕਰਕੇ ਪਲੱਗ ਬਲਬ ਲਗਾਉਣ ਲੱਗਾ ਜੀ। ਲਓ ਜੀ, ਆਪਣੀ ਸਪਲਾਈ ਚੱਲ ਪਈ। ਇਹਦੇ ਵਿੱਚ ਨਾ ਇੱਕ ਟੈਸਟ ਵਾਲਾ ਪੁਆਇੰਟ ਹੁੰਦਾ ਜੀ, ਤੁਸੀਂ ਹਮੇਸ਼ਾ ਸਮੇਂ-ਸਮੇਂ ਤੇ ਇਸ ਚੀਜ਼ ਨੂੰ ਚੈੱਕ ਕਰਦੇ ਰਿਹਾ ਕਰੋ। ਟੈਸਟ ਵਾਲੇ ਪੁਆਇੰਟ ਨੂੰ ਪ੍ਰੈਸ ਕਰੋ, ਆਹ ਦੇਖੋ ਜੀ, ਇੱਕ ਆਵਾਜ਼ ਆਈ ਆ, ਨਾਲ ਦੀ ਨਾਲ ਹੀ ਸਪਲਾਈ ਬੰਦ ਆ। ਰੀਸੈਟ ਕਰੂੰਗਾ ਫਿਰ, ਆਹ ਦੇਖੋ ਜੀ, ਠੀਕ ਆ ਜੀ, ਯਾਨੀ ਕਿ ਇਹ ਵਾਲਾ ਜਿਹੜਾ ਆਪਣਾ ਡਿਵਾਈਸ ਆ ਇਹ ਓਕੇ ਆ। ਇਹ ਯਾਨੀ ਕਿ ਟੈਸਟਿੰਗ ਦੇ ਲਈ ਸਪੈਸ਼ਲ ਬਣਾਇਆ ਹੋਇਆ। ਉਹ ਕਹਿੰਦੇ ਹੁੰਦੇ ਆ ਵੀ ਮਹੀਨੇ ਵਿੱਚ ਦੀ ਇੱਕ ਵਾਰੀ ਲਾਜ਼ਮੀ ਚੈੱਕ ਕਰੋ ਜੀ। ਦੇਖੋ ਪਿੱਛੋਂ ਆ ਰਹੀਆਂ ਜੀ ਦੋ ਤਾਰਾਂ, ਠੀਕ ਆ ਜੀ। ਦੋ ਤਾਰਾਂ ਦੇ ਵਿੱਚ ਮੈਂ ਇੱਥੇ ਟੈਸਟ ਪੈਨ ਲਾ ਕੇ ਤੁਹਾਨੂੰ ਦਿਖਾਉਣ ਲੱਗਾ ਜੀ। ਇਹਦੇ ਵਿੱਚ ਦੇਖਿਓ ਤੁਸੀਂ ਕਿ ਟੈਸਟ ਪੈਨ ਦੇ ਵਿੱਚ ਨਾ ਦੋ ਬੱਤੀਆਂ ਜਗਦੀਆਂ, ਇੱਕ ਲਾਲ ਆ ਤੇ ਇੱਕ ਹਰੀ ਆ, ਯਾਨੀ ਕਿ ਇਹਦੇ ਵਿੱਚ ਫੇਜ ਆ। ਹੁਣ ਬਾਈ ਚਾਂਸ ਬੰਦਾ ਕਰੰਟ ਦੇ ਸੰਪਰਕ ਦੇ ਵਿੱਚ ਸਿੱਧਾ ਆਉਂਦਾ ਤੇ ਆਪਾਂ ਨੂੰ ਝਟਕਾ ਲੱਗੂਗਾ, ਪਰ ਇਹਦੇ 'ਚ ਕੀ ਹੁੰਦਾ, ਇੱਥੇ ਨਾ ਮੈਂ ਕੀ ਕਰਨ ਲੱਗਾ ਕਿ ਪਾਣੀ ਡੋਲ੍ਹਣ ਲੱਗਾ ਜੀ ਥੋੜ੍ਹਾ ਜਿਹਾ, ਠੀਕ ਆ ਜੀ। ਤੇ ਆਹ ਵਾਲੀ ਜਿਹੜੀ ਤਾਰ ਆ, ਇਹ ਮੰਨ ਕੇ ਚੱਲੋ ਇੱਕ ਆਦਮੀ ਆ ਜਿਹੜਾ ਕਿ ਧਰਤੀ ਤੇ ਖੜਾ, ਪੈਰ ਉਹਦੇ ਨੰਗੇ ਆ, ਤੇ ਬਾਈ ਚਾਂਸ ਉਹ ਬਿਜਲੀ ਦੇ ਸੰਪਰਕ ਦੇ ਵਿੱਚ ਆਉਂਦਾ ਜੀ। ਜੇ ਤਾਂ ਉਹ ਨਿਊਟਰਲ ਦੇ ਸੰਪਰਕ ਦੇ ਵਿੱਚ ਆਉਂਦਾ ਫਿਰ ਤਾਂ ਉਹਨੂੰ ਬਿਜਲੀ ਕੁਛ ਨਹੀਂ ਕਹਿੰਦੀ, ਲੇਕਿਨ ਜਿਵੇਂ ਉਹ ਫੇਜ ਦੇ ਸੰਪਰਕ ਦੇ ਵਿੱਚ ਆਊਗਾ ਤੇ ਦੇਖੋ ਨਾਲ ਦੀ ਨਾਲ ਹੀ ਜਿਹੜਾ ਉਹ ਆਪਣਾ ਸਰਕਟ ਬ੍ਰੇਕਰ ਆ ਉਹ ਬੰਦ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਨੂੰ ਕੀ ਕਰਨਾ ਪਊ, ਫਿਰ ਤੋਂ ਰੀਸੈਟ ਕਰਾਂਗੇ। ਜਿਵੇਂ ਹੀ ਆਪਣਾ 30 ਮਿਲੀ ਐਂਪੀਅਰ ਦਾ ਕਰੰਟ ਆਪਣੇ ਸਰੀਰ ਦੇ ਵਿੱਚ ਦੀ ਪਾਸ ਹੋਣ ਲੱਗਾ, ਇਹਨੇ ਕੱਟ ਕਰ ਦੇਣਾ। ਜੇਕਰ ਤੁਸੀਂ ਇਹ ਲੈਣਾ ਬਾਜ਼ਾਰ ਦੇ ਵਿੱਚੋਂ ਵੀ ਤੁਹਾਨੂੰ ਮਿਲ ਜੂ, ਜੇਕਰ ਬਾਜ਼ਾਰ ਦੇ ਵਿੱਚੋਂ ਨਹੀਂ ਮਿਲਦਾ, ਸਕਰੀਨ ਦੇ ਉੱਪਰ ਫਲਿੱਪਕਾਰਟ ਦੇ ਲਿੰਕ ਚੱਲਦੇ ਪਏ ਆ, ਤੁਸੀਂ ਉੱਥੋਂ ਇਸ ਨੂੰ ਮੰਗਵਾ ਸਕਦੇ ਹੋ। ਜੇਕਰ ਤੁਸੀਂ ਫਲਿੱਪਕਾਰਟ ਤੋਂ ਨਹੀਂ ਲੈਣਾ, ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ Amazon ਦੇ ਲਿੰਕ ਆ, ਉੱਥੋਂ ਵੀ ਤੁਸੀਂ ਇਸ ਨੂੰ ਮੰਗਵਾ ਸਕਦੇ ਹੋ। ਤਕਰੀਬਨ 700 ਤੋਂ 800 ਰੁਪਇਆ ਇਸ ਦੀ ਕੀਮਤ ਆ ਜੀ, ਹੈਵਲ ਕੰਪਨੀ ਦਾ। ਤੇ ਜੇਕਰ ਤੁਸੀਂ ਵੀ ਕਰੰਟ ਤੋਂ ਬਚਣਾ ਚਾਹੁੰਦੇ ਆ ਤੇ ਆਪਣੇ ਘਰ ਦੇ ਵਿੱਚ ਇਹ ਜਿੱਥੇ ਜਿੱਥੇ ਵੀ ਤੁਹਾਨੂੰ ਖਤਰੇ ਵਾਲੀਆਂ ਚੀਜ਼ਾਂ ਲੱਗਦੀਆਂ ਉੱਥੇ ਇਸ ਨੂੰ ਲਗਾ ਸਕਦੇ ਹੋ ਜੀ।